ਅਚਾਰ ਵਾਲਾ ਵੀਰ ਤੁਹਾਡੇ ਫੇਸਬੁੱਕ ਉੱਤੇ ਆ ਗਿਆ ਏ ਨਿੰਬੂ ਦਾ ਅਚਾਰ ਲੈ ਕੇ। ਮਿੱਠੇ ਨਿੰਬੂ ਦਾ ਅਚਾਰ ਪਾਉਣ ਦੀ ਵਿਧੀ ਲੈ ਕੇ ਆਇਆ ਤੁਹਾਡੇ ਕੋਲੇ ਅੱਜ। ਤੇ ਨਿੰਬੂ ਦਾ ਅਚਾਰ ਤੁਸੀਂ ਇੱਕ ਵਾਰੀ ਖਾ ਲਿਆ ਤੇ ਤੁਸੀਂ ਕਹੋਗੇ ਵੀ ਬਾਜ਼ਾਰ ਤੋਂ ਤਾਂ ਆਪਾਂ ਅੱਜ ਤੋਂ ਬਾਅਦ ਲੈ ਕੇ ਹੀ ਨਹੀਂ ਆਉਣਾ, ਤੇ ਆਪਾਂ ਤਾਂ ਸਹੁੰ ਖਾਂਦੇ ਹਾਂ। ਤੁਸੀਂ ਨਾ ਇੰਨਾ ਸਵਾਦ ਬਣੂਗਾ। ਤੇ ਨਾਲੇ ਆ ਜਿਹੜੇ ਕਹਿੰਦੇ ਵੀ ਮੇਰੇ ਹੱਥ ਦਾ ਅਚਾਰ ਕੱਟੂਗਾ, ਦੂਜਿਆਂ ਦੇ ਖਰਾਬ ਹੋ ਜਾਣਗੇ, ਇਹ ਹੱਥ ਹੁੱਥ ਵਾਲਾ ਕੋਈ ਚੱਕਰ ਨਹੀਂ ਹੁੰਦਾ, ਇਹ ਐਵੇਂ ਲੋਕਾਂ ਦੇ ਵਹਿਮ ਆ। ਤੇ ਮੈਂ ਕਹਿੰਦਾ ਤੁਸੀਂ ਸਾਡੇ ਤਰੀਕੇ ਨਾਲ ਅਚਾਰ ਪਾ ਲਓ ਤੇ ਲੋਕਾਂ ਨੂੰ ਕਹੋ ਵੀ ਅਸ- ਅਸੀਂ ਆਪਦੇ ਹੱਥਾਂ ਨਾਲ ਪਾਇਆ ਤੇ ਸਾਡਾ ਜਮਾਂ ਨਹੀਂ ਖਰਾਬ ਹੋਇਆ। ਨਾਲੇ ਐਵੇਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਜਮਾਂ ਨਾ ਯਕੀਨ ਕਰਿਆ ਕਰੋ, ਅਸੀਂ ਨਹੀਂ ਕਰਦੇ। ਨਿੰਬੂ ਨੂੰ ਧੋ ਸਮਾਰ ਕੇ, ਸੁਕਾ ਕੇ ਹੈ ਨਾ, ਅਤੇ ਆਪਾਂ ਬਾਅਦ 'ਚ ਐਂ ਕੱਟ ਲੈਣਾ। ਹੁਣ ਇਹਨੂੰ ਆਪਾਂ ਅੱਡੋ ਅੱਡੀ ਨਹੀਂ ਕਰਨਾ ਹੁੰਦਾ ਪੀਸਾਂ ਨੂੰ, ਇਹਨਾਂ ਨੂੰ ਆਪਾਂ ਐਂ ਚੀਰ ਪਾ ਕੇ ਵਿੱਚ ਅਤੇ ਚਾਰ ਚਾਰ ਪੀਸ ਕਰ ਲੈਣੇ ਹੁੰਦੇ ਆ। ਅਤੇ ਆਹ ਜਿਹੜਾ ਮਸਾਲਾ ਇਹ ਬਾਜ਼ਾਰ ਦੇ ਵਿੱਚੋਂ ਬਣਿਆ ਬਣਾਇਆ ਮਿਲ ਜਾਂਦਾ। ਤੁਸੀਂ ਪੰਸਾਰੀ ਦੀ ਦੁਕਾਨ ਦੇ ਉੱਤੇ ਜਾ ਕੇ ਐਂ ਕਹਿਣਾ ਵੀ ਅਸੀਂ ਨਿੰਬੂ ਦਾ ਅਚਾਰ ਪਾਉਣਾ ਅਤੇ ਬਈ ਸਾਨੂੰ ਮਸਾਲਾ ਦੇ ਦੇ। ਅਤੇ ਜੇ ਤੁਸੀਂ ਆਪਦਾ ਤਿਆਰ ਕਰਨਾ ਚਾਹੁੰਦੇ ਹੋ ਹੈ ਨਾ, ਘਰੇ ਤੁਹਾਡੇ ਕੋਲ ਮੈਕਸੀ ਹੈਗੀ ਆ, ਤਾਂ ਸਾਰੀਆਂ ਚੀਜ਼ਾਂ ਸੌ ਸੌ ਗ੍ਰਾਮ ਲਿਆਇਓ, ਭਾਵੇਂ ਪੰਜਾਹ ਪੰਜਾਹ ਗ੍ਰਾਮ ਲਿਆਇਓ। ਉਹ ਤੁਹਾਨੂੰ ਦੱਸ ਦਿੰਦੇ ਵੀ ਚੀਜ਼ਾਂ ਕਿਹੜੀਆਂ ਕਿਹੜੀਆਂ ਲੈ ਕੇ ਆਉਣੀਆਂ। ਓਨਾ ਚਿਰ ਤੁਸੀਂ ਨਾ ਆਹ ਵੀਡੀਓ ਸ਼ੇਅਰ ਕਰ ਲਓ, ਲਾਈਕ ਕਰ ਲਓ ਅਤੇ ਕਮੈਂਟ ਜ਼ਰੂਰ ਕਰੋ, ਅਤੇ ਨਾਲੇ ਵੀਡੀਓ ਸੇਵ ਕਰਕੇ ਰੱਖ ਲਓ, ਕਿਉਂਕਿ ਜਦੋਂ ਤੁਸੀਂ ਅਚਾਰ ਪਾਉਂਗੇ ਮੌਕੇ 'ਤੇ ਬੰਦਾ ਵੇਖ ਲੈਂਦਾ ਹੈ ਨਾ। ਅਤੇ ਵੇਖੋ ਵੀ ਇਹਨੂੰ ਨਿੰਬੂ ਨੂੰ ਐਂ ਫੜ ਕੇ ਦੇ ਵਿੱਚ ਇਹ ਮਸਾਲਾ ਐਂ ਭਰਨਾ ਹੁੰਦਾ ਚੰਗੀ ਤਰ੍ਹਾਂ, ਵੀ ਇਹ ਤਸੱਲੀ ਨਾਲ ਭਰਨਾ ਹੁੰਦਾ ਵੀ ਜਮਾਂ ਪੂਰੀ ਤਰ੍ਹਾਂ ਮਸਾਲਾ ਸਾਰੇ ਨਿੰਬੂ ਦੇ ਵਿੱਚ ਲੱਗ ਜੇ, ਠੀਕ ਆ। ਅਤੇ ਇਹ ਤੁਸੀਂ ਤੁਹਾਨੂੰ ਅਸੀਂ ਦੱਸਾਂਗੇ ਵੀ ਐਂ ਕਰਕੇ ਵੀ ਕੀ ਕੀ ਹੈ ਨਾ, ਪੜ੍ਹ ਲਓ ਤੁਸੀਂ, ਇਹਦੇ ਡੱਬੇ ਦੇ ਉੱਤੇ ਵੀ ਲਿਖਿਆ ਹੁੰਦਾ। ਅਤੇ ਵੈਸੇ ਇਹ ਜਿਹੜਾ ਨੁਸਖਾ ਸੀਗਾ ਸਾਡਾ ਆਪਦਾ ਸੀਗਾ, ਅਸੀਂ ਪੰਸਾਰੀ ਦੀ ਦੁਕਾਨ 'ਤੇ ਨਾ ਆਪਦਾ ਹੀ ਸਮਾਨ ਪਸਾਉਣ ਗਏ ਸੀਗੇ ਵੀ ਆਹ ਐਂ ਕਰਕੇ ਪੰਜਾਹ ਪੰਜਾਹ ਗ੍ਰਾਮ ਸਾਰਾ ਹੈ ਨਾ ਚੀਜ਼ਾਂ ਵੀ ਆ, ਜਿਵੇਂ ਜੋ ਵੀ ਚੀਜ਼ਾਂ ਤੁਹਾਨੂੰ ਅਸੀਂ ਦੱਸਾਂਗੇ ਅੱਗੇ। ਅਤੇ ਉਹ ਕਹਿੰਦਾ ਆਹ ਸਾਰਾ ਕੁਛ ਮੇਰੇ ਕੋਲ ਪੀਸਿਆ ਪਸਾਈ ਪਿਆ। ਜਦੋਂ ਅਸੀਂ ਦੇਖਿਆ ਡੱਬਾ ਤਾਂ ਗੱਲ ਵੀ ਉਹਦੀ ਠੀਕ ਸੀ ਵੀ ਜਿਹੜੀਆਂ ਚੀਜ਼ਾਂ ਅਸੀਂ ਕਹੀਆਂ ਸੀ ਉਹਨੂੰ, ਉਹ ਸਾਰੀਆਂ ਚੀਜ਼ਾਂ ਇਹ ਡੱਬੇ ਦੇ ਵਿੱਚ ਸੀ। ਆਹ ਵਾਲੀਆਂ ਚੀਜ਼ਾਂ ਦੇਖ ਲਓ, ਇਸ ਦਾ ਸਕਰੀਨ ਸ਼ਾਟ ਲੈ ਕੇ ਰੱਖ ਲਓ, ਠੀਕ ਆ। ਜੀਰਾ, ਜਮੈਣ, ਜਿਹੜਾ ਅਦਰਕ, ਕਾਲੀ ਮਿਰਚ ਹੈ ਨਾ, ਆਹ ਸਾਰਾ ਕੁਝ ਉੱਤੇ ਜਿਹੜਾ ਲਿਖਿਆ ਵਾ ਇਹਦੇ, ਤੁਸੀਂ ਇਹਨੂੰ ਬਣਾ ਕੇ ਬਰਾਬਰ ਮਾਤਰਾ 'ਚ ਹੈ ਨਾ ਪੀਸ ਕੇ ਅਤੇ ਰੱਖ ਲੈਣਾ। ਅਤੇ ਜਾਂ ਤੁਸੀਂ ਬਣਿਆ ਬਣਾਇਆ ਹੀ ਲੈ ਲਓ ਯਾਰ, ਬਾਹਲਾ ਵਧੀਆ ਰਹੋਗੇ ਤੁਸੀਂ ਹੈ ਨਾ। ਅਤੇ ਨਹੀਂ ਤਾਂ ਤੁਸੀਂ ਤੁਹਾਡੀ ਜੇ ਮੈਕਸੀ ਹੈਗੀ ਹੈ ਤਾਂ ਬਾਜ਼ਾਰੋਂ ਲਿਆਉਂਗੇ, ਪੈਸੇ ਤੁਹਾਡੇ ਓਨੇ ਹੀ ਲੱਗਣੇ ਆ, ਭਾਵੇਂ ਘਰੇ ਬਣਾ ਲਓ ਅਤੇ ਭਾਵੇਂ, ਕਿਉਂਕਿ ਇਹ ਖਰਾਬ ਨਹੀਂ ਹੁੰਦਾ ਮਸਾਲਾ। ਮੰਨ ਲਓ ਵੀ ਜਿੰਨਾ ਕੁ ਤੁਹਾਡੇ ਨਿੰਬੂਆਂ 'ਚ ਪੈ ਗਿਆ ਪੈ ਗਿਆ, ਬਾਕੀ ਤੁਸੀਂ ਬਾਅਦ 'ਚ ਵਰਤ ਲਿਓ। ਅਸੀਂ ਇੱਕ ਕਿੱਲੋ ਨਿੰਬੂ 'ਚ ਪਾਇਆ ਸੀ ਅਤੇ ਡੱਬਾ ਹੁਣ ਅੱਧਾ ਹੀ ਲੱਗੂਗਾ ਸਾਡਾ, ਅਤੇ ਅੱਧਾ ਬਾਅਦ 'ਚ ਪਿਆ ਰਹੂਗਾ, ਜਦੋਂ ਲੋੜ ਪਈ ਫੇਰ ਪਾ ਲਾਂਗੇ, ਕਿਹੜਾ ਕੋਈ ਉਹੋ ਜਿਹੀ ਗੱਲ ਆ ਹੈ ਨਾ।
ਤੇ ਆਪਣਾ ਤਾਂ ਬਈ ਸਿੱਧੀਆਂ ਗੱਲਾਂ, ਜੱਟ ਸੌਦਾ ਹੈਗਾ ਤੇ ਅਸੀਂ ਨਹੀਂ ਕਿਸੇ ਦੀ ਐਂ ਕਹੀ ਸੁਣੀ ਗੱਲ 'ਤੇ ਯਕੀਨ ਕਰਦੇ। ਅਸੀਂ ਤਾਂ ਆਪਦੇ ਹੱਥਾਂ ਨਾਲ ਹੀ ਆਪਦਾ ਅਚਾਰ ਪਾਉਂਦੇ ਹਾਂ ਅਤੇ ਕਦੇ ਖਰਾਬ ਨਹੀਂ ਹੋਇਆ। ਅੰਬ ਦਾ ਅਚਾਰ ਵੀ ਅਸੀਂ ਆਪਦਾ ਹੀ ਪਾਉਂਦੇ ਹਾਂ, ਖੇਤ ਖੂਤ ਜਾਂਦੀਆਂ ਰੋਟੀਆਂ ਹੈ ਨਾ। ਆਹ ਅਸੀਂ ਨਿੰਬੂ ਦਾ ਤਾਂ ਪਾਉਂਦੇ ਹਾਂ ਕਿਉਂਕਿ ਜਵਾਕ ਨੂੰ ਰੋਟੀ ਭੇਜਣੀ ਹੁੰਦੀ ਹੈ ਸਕੂਲ 'ਚ, ਅਤੇ ਉਹ ਫਿਰ ਜਵਾਕ ਫਿਰ ਜਿਹੜਾ ਨਿੰਬੂ ਦਾ ਖਾ ਲੈਂਦੇ ਆ, ਮਿਰਚਾਂ ਮੁਰਚਾਂ ਉਹਨੂੰ ਪਸੰਦ ਨਹੀਂ ਆਉਂਦੀਆਂ ਕਿਉਂਕਿ ਮਿਰਚਾਂ ਨਾਲ ਮੂੰਹ ਮੱਚ ਜਾਂਦਾ ਜਵਾਕਾਂ ਦਾ। ਆਹ ਖੰਡ ਪਾਉਣੀ ਹੁੰਦੀ ਆ, ਚਾਰ ਸੌ ਗ੍ਰਾਮ ਪਾਉਣੀ ਹੁੰਦੀ ਹੈ ਜੀ ਖੰਡ ਆਪਾਂ। ਅਤੇ ਇਹ ਤੁਸੀਂ ਆਪਦੇ ਹਿਸਾਬ ਨਾਲ, ਜੇ ਤੁਸੀਂ ਘੱਟ ਮਿੱਠਾ ਖਾਂਦੇ ਹੋ ਤਾਂ ਇੱਕ ਕੌਲੀ ਪਾ ਸਕਦੇ ਹੋ ਹੈ ਨਾ। ਇੱਕ ਕੌਲੀ ਤਾਂ ਪਾਉਣੀ ਪਾਉਣੀ ਆ। ਊਂ ਜ਼ਿਆਦਾ ਮਿੱਠਾ ਜੇ ਤੁਸੀਂ ਪੂਰੇ ਮਿੱਠਾ ਕਰਨਾ ਤਾਂ ਵੱਧ ਤੋਂ ਵੱਧ ਚਾਰ ਸੌ ਗ੍ਰਾਮ ਤੱਕ ਪਾ ਸਕਦੇ ਹੋ ਇੱਕ ਕਿੱਲੋ ਨਿੰਬੂਆਂ 'ਚ, ਅਤੇ ਵੱਧ ਨਹੀਂ ਤੁਸੀਂ ਪਾਉਣਾ, ਠੀਕ ਆ। ਅਤੇ ਜਿਹੜਾ ਨਿੰਬੂ ਆ ਨਾ ਡੱਬੇ ਦੇ ਵਿੱਚ ਕੱਚ ਦੇ ਮਰਤਬਾਨ ਵਿੱਚ ਅਤੇ ਐਂ ਸਿੱਧੇ ਸਿੱਧੇ ਰੱਖਣੇ ਹੁੰਦੇ ਤਾਂ ਜੋ ਇਹ ਡਿੱਗਣ ਡੁੱਗਣ ਨਾਲ ਵੀ ਟੇਢੇ ਹੋ ਕੇ ਮਸਾਲਾ ਨਾ ਕਿਤੇ ਨਿਕਲ ਜੇ ਹੈ ਨਾ। ਇਸ ਚੀਜ਼ ਦਾ ਧਿਆਨ ਰੱਖਣਾ ਕਿਉਂਕਿ ਇਹਦਾ ਰਸਾ ਨਿਕਲਣਾ ਸ਼ੁਰੂ ਹੋ ਜਾਊਗਾ ਅਤੇ ਸੱਤ ਦਿਨਾਂ 'ਚ ਨਿੰਬੂ ਦਾ ਅਚਾਰ ਤਿਆਰ ਹੋਣਾ। ਸੱਤ ਦਿਨ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ ਐਂ ਮਰਤਬਾਨ ਰੱਖ ਕੇ। ਜਦੋਂ ਆਪਾਂ ਅਚਾਰ ਪਾ ਦਿਆਂਗੇ ਨਾ, ਸੱਤ ਦਿਨ ਬਾਅਦ ਤਿਆਰ ਹੁੰਦਾ ਅਚਾਰ। ਐਂ ਨਾ ਤੁਸੀਂ ਵੀ ਪਾ ਕੇ ਨਿੰਬੂ ਦੇ ਨਾਲ ਦੀ ਨਾਲ ਹੀ ਕੱਢ ਕੇ ਅਤੇ ਰੋਟੀ 'ਤੇ ਧਰ ਲਓ, ਐਂ ਨਾ ਕਰਿਓ ਚੰਗਾ। ਅਤੇ ਆਹ ਖੰਡ ਦੇਖ ਲਓ, ਇੱਕ ਕੌਲੀ ਖੰਡ ਦੀ ਪਾਈ ਹੈ ਕਿਉਂਕਿ ਖੰਡ ਅਸੀਂ ਘੱਟ ਖਾਂਦੇ ਹਾਂ ਵੈਸੇ ਵੀ ਹੈ ਨਾ, ਵੀ ਜਿਵੇਂ ਮੋਟਾਪੇ ਦਾ ਘਰ ਹੁੰਦੀ ਹੈ ਖੰਡ, ਪਰ ਆਪਾਂ ਨੂੰ ਟੇਸਟ ਲਈ ਪਾਉਣੀ ਪੈਂਦੀ ਹੈ, ਕਰੀਏ ਕੀ ਹੁਣ ਹੈ ਨਾ। ਅੰਗਰੇਜ਼ ਆਪ ਤਾਂ ਜਾ ਵੜੇ ਪਰ ਆਪਾਂ ਨੂੰ ਚਾਹ ਪੀਣ ਲੱਗ ਗਏ। ਹੁਣ ਖੰਡ ਉਦੋਂ ਦੇ ਆਪਾਂ ਖੰਡ 'ਤੇ ਲੱਗੇ ਵੇ ਹਾਂ। ਪਹਿਲਾਂ ਗੁੜ ਗਾੜ ਹੁੰਦੇ ਸੀਗੇ, ਚਲੋ ਵਧੀਆ ਸੀ, ਗੁੜ ਨਾਲ ਖੂਨ ਵੀ ਬਣਦਾ। ਅਤੇ ਵੈਸੇ ਨਿੰਬੂ ਦਾ ਅਚਾਰ ਆਪਣਾ ਤਿਆਰ ਹੋ ਗਿਆ ਹੈ ਨਾ, Lemon Pickle. ਅਤੇ ਵੀਡੀਓ ਸਾਡੀ ਕਿਵੇਂ ਲੱਗੀ ਤੁਹਾਨੂੰ, ਜਾਣਕਾਰੀ ਕਿਵੇਂ ਲੱਗੀ, ਇਹ ਸਾਨੂੰ ਕਮੈਂਟਾਂ 'ਚ ਦੱਸਿਓ ਅਤੇ ਸਾਡੇ ਅਨੁਸਾਰ ਤੁਸੀਂ ਪਾਇਓ ਅਚਾਰ, ਅਤੇ ਮੈਂ ਕਹਿੰਦਾ ਯਾਰ ਨਜ਼ਾਰਾ ਹੀ ਆ ਜਾਊ ਤੁਹਾਨੂੰ, ਠੀਕ ਆ। ਪੰਸਾਰੀ ਦੀ ਦੁਕਾਨ 'ਤੇ ਜਾ ਕੇ ਤੁਸੀਂ ਐਂ ਕਹਿਣਾ ਵੀ ਬਈ ਅਸੀਂ ਨਿੰਬੂ ਦਾ ਅਚਾਰ ਪਾਉਣਾ ਅਤੇ ਸਾਨੂੰ ਮਸਾਲਾ ਦੇ ਦੇ ਜਿਹੜਾ ਉਹਦੇ ਵਿੱਚ ਪੈਂਦਾ, ਅਤੇ ਉਹਨੂੰ ਦੱਸ ਦਿਓ ਵੀ ਅਸੀਂ ਕਿੱਲੋ ਦਾ ਪਾਉਣਾ ਕਿ ਦੋ ਕਿੱਲੋ ਦਾ, ਉਸ ਹਿਸਾਬ ਨਾਲ ਉਹ ਤੁਹਾਨੂੰ ਮਸਾਲਾ ਦੇ ਦੂਗਾ। ਹੁਣ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ।